ਸ਼ੇਅਰ ਕਰਨਾ ਹੈ।
ਹਾਂ, ਕਰ ਲੈਂਦੇ ਨਾ ਸਾਰਾ।
ਠੀਕ ਹੈ।
ਜੀ ਸਰ।
ਸਾਥੀਓ, ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂਬਰਸ਼ਿਪ ਕੈਂਪੇਨ ਚੱਲ ਰਹੀ ਹੈ ਔਰ ਇਹ ਭਾਰਤੀ ਜਨਤਾ ਪਾਰਟੀ ਦੀ ਸਦੱਸਯਤਾ ਅਭਿਆਨ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹ ਕਿਹਾ ਕਿ ਵੀ ਹਰ ਇੱਕ ਪਾਰਟੀ ਇੰਟਰਨਲ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਇਲੈਕਸ਼ਨ ਹੋਣੇ ਚਾਹੀਦੇ ਹੈ, ਇਲੈਕਟਿਡ ਪ੍ਰੈਜ਼ੀਡੈਂਟ ਹੋਣਾ ਚਾਹੀਦਾ। ਸੋ ਕਿਸ ਢੰਗ ਨਾਲ ਹੋਏਗਾ, ਕਦੋਂ ਹੋਏਗਾ, ਸਾਰੀਆਂ ਪਾਰਟੀ ਤੇ ਛੱਡਿਆ ਹੋਇਆ। ਲੇਕਿਨ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਨਿਯਮਿਤ ਰੂਪ ਦੇ ਵਿੱਚ ਮੈਂਬਰਸ਼ਿਪ ਕਰਦੀ ਹੈ, ਚੁਣਾਵ ਕਰਦੀ ਹੈ। 6 ਅਪ੍ਰੈਲ 1980 ਨੂੰ ਭਾਰਤੀ ਜਨਤਾ ਪਾਰਟੀ ਦਾ ਜਨਮ ਹੋਇਆ ਸੀਗਾ ਔਰ ਉਦੋਂ ਤੋਂ ਲੱਗ ਕੇ ਲਗਾਤਾਰ ਚੁਣਾਵ ਹੁੰਦੇ ਰਹੇ ਹੈ ਔਰ ਹਰ 3 ਸਾਲ ਬਾਅਦ, ਪਹਿਲਾਂ ਇਹ 6 ਸਾਲ ਦਾ ਵਕਫਾ ਹੁੰਦਾ ਸੀ ਟਾਈਮ ਤੇ, ਹਰ 3 ਸਾਲ ਬਾਅਦ ਜਿਹੜੇ ਹੈਗੇ ਆ ਚੁਣਾਵ ਹੁੰਦੇ ਆ। ਔਰ 14 ਦੇ ਵਿੱਚ ਅਸੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ, ਮੋਬਾਈਲ ਰਾਹੀਂ ਜਿਹੜਾ ਹੈਗਾ ਅਸੀਂ ਮੈਂਬਰਸ਼ਿਪ ਕਰਨ ਦਾ ਉਪਰਾਲਾ ਕੀਤਾ ਔਰ 14 ਦੇ ਵਿੱਚ ਕੀਤਾ। ਸੋ ਉਹਦੇ ਅਨੁਸਾਰ ਫਿਰ ਅਸੀਂ 19 ਦੇ ਵਿੱਚ, 17 ਦੇ ਵਿੱਚ, ਮੇਰੇ ਖਿਆਲ 14, 19 ਦੇ ਵਿੱਚ ਫਿਰ ਅਸੀਂ ਮੈਂਬਰਸ਼ਿਪ ਅਸੀਂ ਦੁਬਾਰਾ ਕੀਤੀ ਔਰ ਜਦੋਂ 6 ਸਾਲ ਬਾਅਦ ਮੈਂਬਰਸ਼ਿਪ ਅਸੀਂ ਦੁਬਾਰਾ ਸਾਰੀ ਜਿਹੜੀ ਹੈਗੀ ਹੈ ਉਹ ਅਸੀਂ ਪੁਰਾਣੀ ਖਤਮ ਕਰ ਦਿੰਦੇ ਹਾਂ, ਨਵੀਂ ਫੇਰ ਕਰਦੇ ਹਾਂ।
19 ਚ, 19 ਚ।
ਤੋ ਲਗਭਗ 20 ਦੇ ਵਿੱਚ ਅਸੀਂ ਦੁਬਾਰਾ ਹੋਣੀ ਸੀਗੀ, ਲੇਕਿਨ ਕੋਵਿਡ ਆਉਣ ਦੇ ਕਾਰਨ, ਇਲੈਕਸ਼ਨ ਆਉਣ ਕਾਰਨ ਅਸੀਂ 24 ਦੇ ਵਿੱਚ ਮੈਂਬਰਸ਼ਿਪ ਅਭਿਆਨ ਜਿਹੜਾ ਹੈਗਾ 1 ਸਤੰਬਰ ਤੋਂ ਸ਼ੁਰੂ ਕੀਤਾ, 25 ਸਤੰਬਰ ਤੱਕ, ਫਿਰ 1 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ, ਫਿਰ ਚੁਣਾਵ ਆ ਗਏ, ਪੰਚਾਇਤਾਂ ਦੇ ਆ ਗਏ, ਬਾਈ ਇਲੈਕਸ਼ਨ ਆ ਗਏ। ਸੋ ਇਹ ਸਿਲਸਿਲਾ ਫਿਰ ਥੋੜਾ ਜਿਹਾ ਡਿਲੇ ਹੁੰਦਾ ਰਿਹਾ। ਔਰ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਬਈ ਭਾਰਤੀ ਜਨਤਾ ਪਾਰਟੀ ਦੀ ਪੂਰੇ ਹਿੰਦੁਸਤਾਨ ਦੇ ਵਿੱਚ 12 ਕਰੋੜ ਸਦੱਸਿਆ ਹੋ ਚੁੱਕੇ ਹੈ। ਸੋ ਦੁਨੀਆ ਦੇ ਵਿੱਚ ਸਭ ਤੋਂ ਬੜੀ ਪਾਰਟੀ ਜਿਹੜੀ ਹੈਗੀ ਹੈ ਸਦੱਸਿਅਤਾ ਦੇ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ। ਔਰ ਇਹਦੇ ਵਿੱਚ ਪੰਜਾਬ ਨੇ ਜਿਹੜਾ ਹੈਗਾ ਉਹ ਯੋਗਦਾਨ ਪਾਇਆ ਹੈਗਾ, 8,23,587 ਵੋਟ ਜਿਹੜੇ ਹੈਗੇ ਮੈਂਬਰਸ ਬਣੇ ਆ। ਔਰ ਪਿਛਲੇ ਦਿਨੀਂ ਸਾਡੇ ਮਹਾਮੰਤਰੀ ਸੰਗਠਨ, ਰਾਸ਼ਟਰੀ ਮਹਾਮੰਤਰੀ ਸੰਗਠਨ ਸ਼੍ਰੀ ਬੀ ਐਲ ਸੰਤੋਸ਼ ਜੀ ਆਏ ਸੀਗੇ ਔਰ ਫਿਰ ਇਹ ਹੈਗਾ ਕਿ ਜਿਹੜਾ ਵਿਅਕਤੀ 50 ਮੈਂਬਰ ਬਣਾ ਲਏਗਾ ਆਪਣੇ ਰੈਫਰਲ ਕੋਡ ਨਾਲ, ਉਹ ਸਕਰੀय ਸਦੱਸਿਆ ਹੋਏਗਾ। ਸੋ ਉਸ ਨਾਤੇ ਜਿਹੜਾ ਹੈਗਾ ਇਹ ਸਦੱਸਤਾ ਅਭਿਆਨ ਜਿਹੜਾ ਹੈਗਾ ਹੁਣ 21 ਤਰੀਕ ਤੱਕ ਚੱਲੇਗਾ। ਉਹਦੇ ਵਿੱਚ ਅਸੀਂ ਮੈਂਬਰਸ ਵੀ ਬਣਾਉਣੇ ਆ ਔਰ ਹਰ ਇੱਕ ਬੂਥ ਤੇ ਸਾਡਾ ਟੀਚਾ ਹੈ ਕਿ ਦੋ ਸਕਰੀय ਸਦੱਸਿਆ ਬਣਨ। ਸਕਰੀय ਸਦੱਸਿਆ ਦਾ ਮਤਲਬ ਜਿਹਨਾਂ ਨੇ 50-50 ਮੈਂਬਰਸ ਆਪਣੇ ਬਣਾਏ ਹੋਣ। ਤੋ ਹਰ ਇੱਕ ਬੂਥ ਦੇ ਉੱਤੇ ਦੋ ਦੋ ਸਕਰੀय ਸਦੱਸਿਆ ਹੋਣਗੇ ਔਰ ਲਗਭਗ 21 ਤਰੀਕ ਤੱਕ ਜਿਹੜਾ ਹੈਗਾ ਅਸੀਂ ਮੈਂਬਰਸ਼ਿਪ ਕਰਨ ਦਾ ਇਹ ਉਪਰਾਲਾ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਸਾਡਾ ਸ਼ਡਿਊਲ ਹੋਏਗਾ, ਸਾਡੇ ਬੂਥ ਪ੍ਰੈਜ਼ੀਡੈਂਟ ਬਣਨਗੇ, ਕਮੇਟੀਆਂ ਬਣਨਗੀਆਂ, ਫਿਰ ਮੰਡਲ ਦੇ ਸ਼ਕਤੀ ਕੇਂਦਰ ਬਣਨਗੇ, ਫਿਰ ਮੰਡਲ ਬਣਨਗੇ, ਫਿਰ ਜ਼ਿਲ੍ਹਾ ਬਣੇਗਾ, ਫਿਰ ਪ੍ਰਦੇਸ਼ ਬਣੇਗਾ ਔਰ ਫਿਰ ਰਾਸ਼ਟਰੀ ਸਤਰ ਤੇ ਰਾਸ਼ਟਰੀ ਅਧਿਅਕਸ਼ ਦਾ ਚੁਣਾਵ ਹੋਏਗਾ। ਇਹ ਸਾਡਾ ਇਲੈਕਟੋਰਲ ਜਿਹੜਾ ਹੈਗਾ ਸਿਸਟਮ ਜਿਹੜਾ ਹੈਗਾ ਉਹ ਅਸੀਂ ਪੂਰਾ ਜਿਹੜਾ ਹੈਗਾ ਕੰਪਲੀਟ ਕਰਕੇ ਜਿਹੜਾ ਹੈਗਾ ਫਿਰ ਅਸੀਂ ਇਲੈਕਟਡ ਪ੍ਰੈਜ਼ੀਡੈਂਟ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੋਂ ਬਣੇਗਾ। ਤੋ ਸਾਥੀਓ, ਇਹ ਮੋਟੇ ਤੌਰ ਦੇ ਉੱਤੇ ਅੱਜ ਦੀ ਬੈਠਕ ਸੀਗੀ ਦਿਹਾਤੀ ਦੀ, ਬਠਿੰਡਾ ਦਿਹਾਤੀ ਦੀ। ਫਿਰ ਅਸੀਂ ਹੁਣ ਬਠਿੰਡਾ ਅਰਬਨ ਦੀ ਵੀ ਜਿਹੜੀ ਹੈਗੀ ਹੈ ਕਰਨ ਜਾ ਰਹੇ ਹਾਂ। ਤੋ ਪੋਲੀਟੀਕਲ ਜਿਹੜੀ ਹੈਗੀ ਹੈ ਉਹ ਹੈ ਕਿ ਪਿਛਲੇ ਦਿਨੀਂ ਪੂਰਵ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਉਹਨਾਂ ਨੇ ਕਿਹਾ ਕਿ ਵੀ 18,000 ਰੁਪਈਆ ਪਰ ਮੰਥ ਅਸੀਂ ਪੁਜਾਰੀਆਂ ਨੂੰ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਅਸੀਂ ਦੇਵਾਂਗੇ, ਜੇ ਸਾਡੀ ਸਰਕਾਰ ਦੁਬਾਰਾ ਚੁਣ ਕੇ ਆਉਂਦੀ ਹੈ। ਤਾਂ ਠੀਕ ਹੈ, ਆਪਣੇ ਮੈਨੀਫੈਸਟੋ ਜਾਰੀ ਕੀਤਾ। ਸਵਾਲ ਇਹ ਹੈਗਾ ਕਿ ਤੁਹਾਨੂੰ ਯਾਦ ਹੋਣਾ ਕਿ ਪਹਿਲੀਆਂ ਵੀ ਗਰੰਟੀਆਂ ਦਿੱਤੀਆਂ ਹੋਈਆਂ ਸੀਗੀਆਂ ਔਰ ਦਿੱਲੀ ਦੇ ਵਿੱਚ ਮੈਂ ਗੱਲ ਕਰਾਂ ਕਿ ਪਹਿਲਾਂ ਇਹਨਾਂ ਨੇ ਇਹ ਵਾਅਦਾ 17 ਮਹੀਨੇ ਪਹਿਲਾਂ ਇੱਕ ਮੌਲਵੀਆਂ ਨਾਲ ਕੀਤਾ ਸੀਗਾ ਤੇ ਉਹ ਧਰਨੇ ਤੇ ਬੈਠੇ ਹੋਏ ਆ। ਉਹ ਕਹਿੰਦੇ ਸਾਨੂੰ 17 ਮਹੀਨੇ ਤੋਂ ਦਿੱਲੀ ਵਕਫ ਬੋਰਡ ਤੋਂ ਤਨਖਾਹ ਨਹੀਂ ਮਿਲੀ ਹੈ। ਤੇ ਉਹ ਕੇਸ ਲਈ ਨਹੀਂ ਮਿਲੀ ਕਿ ਵੀ ਜਿਹੜਾ ਸਟੇਟ ਐਕਸਚੈਕਰ ਚੋਂ ਪੈਸਾ ਜਿਹੜਾ ਹੈਗਾ ਉਹ ਟਰਾਂਸਫਰ ਨਹੀਂ ਕੀਤਾ ਦਿੱਲੀ ਵਕਫ ਬੋਰਡ ਦੇ ਵਿੱਚ। ਔਰ ਉੱਥੇ ਦੇ ਚੇਅਰਮੈਨ ਜਿਹੜੇ ਆਲ ਇੰਡੀਆ ਇਮਾਮ ਐਸੋਸੀਏਸ਼ਨ ਦੇ ਹੈਗੇ ਆ, ਉਹਨਾਂ ਨੇ ਧਰਨਾ ਲਾਇਆ ਹੋਇਆ ਹੈਗਾ। ਤੋ ਸੈਯਦ ਹੈ ਨਾਮ ਜਿਹੜਾ ਹੈਗਾ। ਤੋ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਜਿਹੜੇ ਵਾਅਦੇ ਤੁਸੀਂ 22 ਚ ਕੀਤੇ, ਪੰਜਾਬ ਦੇ ਵਿੱਚ ਵੀ ਭੈਣਾਂ ਨਾਲ ਕੀਤਾ ਸੀਗਾ ਕਿ ਵੀ 1-1 ਹਜ਼ਾਰ ਰੁਪਈਆ ਦੇਣਾ, ਠੀਕ ਹੈ, ਉਹ ਅੱਜ 3 ਸਾਲ ਹੋਣ ਆ ਰਹੇ ਹੋ, 3 ਸਾਲ ਜਿਹੜੇ ਹੈਗੇ ਆ ਉਹ ਪੂਰੇ ਹੋ ਰਹੇ ਆ, 36,000 ਬਣਦਾ ਤੇ ਇੱਥੇ ਦਾ ਤੁਸੀਂ ਪੂਰਾ ਨਹੀਂ ਕੀਤਾ। ਤੁਸੀਂ ਜਿਹੜੇ ਪਹਿਲੇ 22 ਚ ਵਾਅਦੇ ਹੈਗੇ ਆ, ਉਹ ਤਾਂ ਤੁਸੀਂ ਪੂਰੇ ਨਹੀਂ ਕਰ ਰਹੇ। ਇੱਥੇ ਇਹ ਵੀ ਕਿਹਾ ਸੀਗਾ ਕਿ ਵੀ ਨਸ਼ਾ ਮੁਕਤ ਕਰਾਂਗੇ, ਤੇ ਨਸ਼ਾ ਮੁਕਤ ਕੀ ਕਰਨਾ ਸੀਗਾ ਕਿ ਵੀ ਅਸੀਂ ਘਰ ਘਰ ਵਿਕਣਾ ਹੋ ਗਿਆ ਸ਼ੁਰੂ। ਔਰ ਇਸੇ ਤਰ੍ਹਾਂ ਜਿਹੜਾ ਹੈਗਾ ਸਾਥੀਓ ਕਿ ਵੀ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਕਿ ਵੀ ਅਸੀਂ ਆਉਂਦੇ ਆ 2 ਮਹੀਨੇ ਦੇ ਅੰਦਰ ਅੰਦਰ ਨਸ਼ਾ ਮੁਕਤ ਕਰ ਦਾਂਗੇ, ਕੁਛ ਨਹੀਂ ਕੀਤਾ। ਫਿਰ 2500 ਰੁਪਈਆ ਅਸੀਂ ਪੈਨਸ਼ਨ ਜਿਹੜੀ ਹੈਗੀ ਉਹ ਵਧਾਵਾਂਗੇ, ਤੇ ਉਹ ਵਾਅਦੇ ਪੂਰੇ ਨਹੀਂ ਕੀਤੇ। ਹੁਣ ਦਿੱਲੀ ਨੂੰ ਵਾਅਦੇ ਜਿਹੜੇ ਹੈਗੇ ਆ ਨਵੇਂ ਸ਼ੁਰੂ ਕਰਤੇ ਤੇ ਆ। ਔਰ ਸਾਥੀਓ, ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈਗੀ ਆ ਬਦ ਤੋਂ ਬਦਤਰ ਹੋ ਰਹੀ ਹੈ। ਔਰ ਕੋਈ ਦਿਨ ਐਸਾ ਨਹੀਂ ਜਿੱਦਣ ਫਿਰੌਤੀ ਨਾ ਮੰਗੀ ਜਾਵੇ। ਇਸ ਦਿਨ ਕੋਈ ਨਾ ਕੋਈ, ਜਿਸ ਢੰਗ ਨਾਲ ਤੁਹਾਡੇ ਸਾਹਮਣੇ ਹੀ ਹੈ ਕਿ ਵੀ ਜੇਲ੍ਹਾਂ ਤੋਂ ਵੀਡੀਓ ਕਾਨਫਰੰਸ ਹੋ ਰਹੀ ਹੈ, ਉਹ ਵੀ ਹਾਈ ਕੋਰਟ ਨੇ ਨੋਟਿਸ ਲਿੱਤਾ, ਫਿਰ ਜਾ ਕੇ ਜਿਹੜਾ ਹੈਗਾ ਇਹ ਵੀ ਕਹਿੰਦੇ ਕਿ ਇੱਥੇ ਹੀ ਹੋਈ ਹੈ, ਪਹਿਲਾਂ ਤਾਂ ਮੁੱਕਰਦੇ ਸੀਗੇ ਸਾਰੇ। ਸੋ ਇਸ ਨਾਤੇ ਜਿਹੜਾ ਹੈਗਾ ਕਿ ਵੀ ਲਾਅ ਐਂਡ ਆਰਡਰ ਮੇਨਟੇਨ ਕਰਨਾ, ਬਿਹਤਰ ਬਣਾਉਣਾ ਹਰ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੈ, ਲੇਕਿਨ ਇਹ ਬਦਤਰ ਹੋ ਰਿਹਾ ਹੈਗਾ। ਔਰ ਪੰਜਾਬ ਨੂੰ ਜਿਹੜਾ ਹੈਗਾ ਹੋਰ ਕਰਜ਼ਿਆਂ ਦੇ ਵਿੱਚ ਡੁਬਾਇਆ ਜਾ ਰਿਹਾ। ਲਗਭਗ ਜਿਹੜਾ ਹੈਗਾ ਆ ਜਿਹੜਾ ਲਾਸਟ ਕੁਆਟਰ ਹੈ, 30 ਸਤੰਬਰ ਤੋਂ ਇਹਨਾਂ ਨੇ ਕਿਹਾ 30,000 ਕਰੋੜ ਜਿਹੜਾ ਹੈਗਾ ਹੋਰ ਕਰਜ਼ਾ ਲੈਣਾ ਹੈਗਾ। ਇਸੇ ਤਰ੍ਹਾਂ 3.74 ਲੱਖ ਕਰੋੜ ਜਿਹੜਾ ਹੈਗਾ ਪੰਜਾਬ ਜਿਹੜਾ ਕਰਜ਼ੇ ਤੇ ਡੁੱਬ ਚੁੱਕਾ ਹੈਗਾ, ਡੈਟ ਦੇ ਅੰਦਰ। ਸੋ ਪੰਜਾਬ ਦੇ ਵਿੱਚ ਅੱਜ ਹਾਲਾਤ ਜਿਹੜੀ ਹੈਗੀ, ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਖਾਸ ਆਦਮੀ ਦੀ ਬਣ ਕੇ ਰਹਿ ਗਈ ਹੈ, ਜਨਤਾ ਦੀ ਪਾਰਟੀ ਨਹੀਂ ਬਣੀ। ਤਾਂ ਮੋਟੇ ਤੌਰ ਤੇ ਇਹ ਗੱਲ ਕਹਿਣੀ ਹੈ, ਬਾਕੀ ਤੁਸੀਂ ਗੱਲ ਕਰਨੀ ਤੁਸੀਂ।
ਕਿਸਾਨ ਮਸਲਿਆਂ ਨੂੰ ਕਿਵੇਂ ਦੇਖਦੇ ਹੋ? ਦੋ ਮਹਾਪੰਚਾਇਤ ਹੋਣ ਜਾ ਰਹੀਆਂ ਜੀ, ਇੱਕ ਖਨੌਰੀ ਬਾਰਡਰ ਤੇ ਪੰਜਾਬ ਦਾ, ਇੱਕ ਹਰਿਆਣੇ ਦੇ ਵਿੱਚ। ਲਗਾਤਾਰ ਇਹ ਦੋਸ਼ ਲੱਗ ਰਿਹਾ ਵੀ ਕੇਂਦਰ ਵੱਲੋਂ ਵਾਅਦੇ ਕੀਤੇ ਗਏ ਪਰ ਉਹ ਵਫਾ ਨਹੀਂ ਹੋਏ, ਜਿਸ ਕਾਰਨ ਮੁੜ ਕਿਸਾਨ ਸੜਕਾਂ ਤੇ।
ਦੇਖੋ, ਗੱਲ ਇਹ ਹੈ ਕਿ ਵੀ ਜਿੱਥੇ ਤੱਕ ਸਵਾਲ ਇਹ ਹੈ ਕਿ ਆਪਾਂ ਮੰਗਾਂ ਦਾ ਤਾਲੁਕ ਹੈਗਾ, ਠੀਕ ਹੈ, ਜਮਹੂਰੀਅਤ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਆਪਣੇ ਗੱਲ ਰੱਖਣ ਦਾ ਵੀ ਅਧਿਕਾਰ ਹੈ, ਮੰਗਾਂ ਮਨਾਉਣ ਦਾ ਵੀ ਅਧਿਕਾਰ ਹੈਗਾ। ਔਰ ਮੈਂ ਤਾਂ ਕਹਾਂਗਾ ਹੁਣ ਡੱਲੇਵਾਲ ਸਾਹਿਬ ਮਰਨ ਵਰਤ, ਮਰਨ ਵਰਤ ਦਾ ਇਹ ਇੱਕ ਕਹਾਂ ਕਿ ਵੀ ਸੈਲਫ ਇਨਫਲਿਕਸ਼ਨ ਵਾਲੀ ਗੱਲ ਹੈਗੀ ਹੈ ਕਿ ਵੀ ਆਪਾਂ ਇਹਦੀ ਬਜਾਏ ਕੋਈ ਹੋਰ ਰਸਤਾ ਜਿਹੜਾ ਹੈਗਾ ਉਹ ਚੁਣਨਾ ਚਾਹੀਦਾ। ਬਾਕੀ ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਹੈ, ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ, ਆਪਾਂ ਬੈਠ ਕੇ, ਕਿਉਂਕਿ ਸਾਰੇ ਮਸਲੇ ਜਿੰਨੇ ਹੁੰਦੇ ਗੱਲਬਾਤ ਰਾਹੀਂ ਹੁੰਦੇ ਆ। ਅਸੀਂ ਵੀ ਜਿਹੜਾ ਹੈਗਾ, ਅਸੀਂ ਵੀ ਪਾਰਟੀ ਦੇ ਅੰਦਰ ਵੀ ਇਹ ਗੱਲਾਂ ਕਹੀਆਂ ਕਿ ਵੀ ਭਾਈ ਇਹਨਾਂ ਦੇ ਜਿਹੜੇ ਹੈਗੀਆਂ ਜਿਹੜੇ ਮੰਗਾਂ ਹੈਗੀਆਂ, ਉਹਨਾਂ ਸਾਰਿਆਂ ਨੂੰ ਗੱਲਬਾਤ ਰਾਹੀਂ ਜਿਹੜਾ ਹੈ ਹੱਲ ਕਰਨਾ ਚਾਹੀਦਾ।
ਸਰ, ਤੁਸੀਂ ਇਹ ਗੱਲ ਕਹਿ ਰਹੇ ਹੋ ਹੈਗੇ ਹੋ ਵੀ ਕੇਂਦਰ ਸਰਕਾਰ ਮੁੰਡਾ ਗੱਲਬਾਤ ਕਰਨ ਨੂੰ ਤਿਆਰ ਹੈਗੀ ਹੈ। ਡੱਲੇਵਾਲ ਨੇ ਸਾਡੇ ਵੀ ਗੱਲ ਕਹਿਤੀ ਹੈਗੀ, ਕਹਿੰਦੇ ਮੀਟਿੰਗ ਦਾ ਟਾਈਮ ਦਿੱਤਾ, ਸੁਪਰੀਮ ਕੋਰਟ ਦਖਲ ਕਰ ਰਹੀ, ਪਰ ਕੇਂਦਰ ਸਰਕਾਰ ਕੁਝ ਨਹੀਂ ਬੋਲਦੀ।
ਮੈਂ ਕਿਹਾ ਜੀ, ਸੁਪਰੀਮ ਕੋਰਟ ਨੇ ਵੀ ਕਿਹਾ, ਉਹਨਾਂ ਦੀ ਹੈਲਥ ਦੀ ਚਿੰਤਾ ਵੀ ਕੀਤੀ ਹੈ ਡੱਲੇਵਾਲ ਸਾਹਿਬ ਦੀ ਹੈ। ਤੋ ਇਸ ਗੱਲ ਦਾ ਕਿ ਵੀ ਭਾਈ ਮੈਂ ਤਾਂ ਕਹਾਂਗਾ ਕਿ ਵੀ ਇਹ ਮਰਨ ਵਰਤ ਤਰੀਕਾ ਨਹੀਂ ਆਪਣੇ ਗੱਲਾਂ ਮਨਵਾਉਣ ਦਾ, ਆਪਾਂ ਉਹ ਹੋਰ ਐਜੀਟੇਸ਼ਨ ਕਰ ਸਕਦੇ, ਹੋਰ ਤਰੀਕਾ ਕਰ ਸਕਦੇ ਆ। ਮੈਂ ਅਪੀਲ ਵੀ ਕਰਦਾ ਡੱਲੇਵਾਲ ਸਾਹਿਬ ਨੂੰ ਕਿ ਵੀ ਆਪਾਂ ਇਹ ਕੰਮ ਨਾ ਕਰੀਏ।
ਪੰਜਾਬ ਬੀਜੇਪੀ ਵੱਲੋਂ ਕਿਸੇ ਤਰ੍ਹਾਂ ਦਾ ਰਾਬਤਾ ਕਾਇਮ ਕੀਤਾ ਗਿਆ ਕੇਂਦਰ ਨਾਲ ਤਾਲਮੇਲ ਬਣਾਉਣ ਲਈ?
ਦੇਖੋ, ਅਸੀਂ ਸਾਡੇ ਕੇਂਦਰੀ ਨੇਤਰਤਵ ਆਏ ਸੀ ਸਾਡੇ ਕੋਲ, ਅਸੀਂ ਉਹਦੇ ਵਿੱਚ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਸਾਰੀ ਗੱਲ ਰੱਖੀ।
ਕਿਸੇ ਲੱਗੀ ਕੋਈ ਤੁਹਾਡੀ ਕਮੇਟੀ ਬਣੀ ਹੋਵੇ ਤਾਲਮੇਲ?
ਦੇਖੋ, ਗੱਲ ਇਹ ਹੈ, ਸਾਡਾ ਹੁੰਦਾ, ਸਾਡਾ ਇੰਟਰਨਲ ਇੱਕ ਮਕੈਨਿਜ਼ਮ ਹੁੰਦਾ, ਉਹਦੇ ਵਿੱਚ ਅਸੀਂ ਪੰਜਾਬ ਦੇ ਹਾਲਾਤ, ਪੰਜਾਬ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਅਸੀਂ ਕਿਸਾਨੀ ਬਾਰੇ ਵੀ ਸਾਰੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਹੈਗੀਆਂ ਤੇ ਵੀ ਇਹ ਗੱਲਬਾਤ ਦਾ ਜ਼ਰੀਆ ਜਿਹੜਾ ਹੈਗਾ ਇਹ ਚੱਲਣਾ ਚਾਹੀਦਾ ਔਰ ਕੰਟੀਨਿਊ ਰਹਿਣਾ ਚਾਹੀਦਾ।
ਕੋਈ ਹੁੰਗਾਰਾ ਮਿਲਿਆ ਜੀ?
ਮੈਂ ਕਿਹਾ ਜੀ, ਦੇਖੋ ਗੱਲ ਇਹ ਹੈ, ਮਹਾਮੰਤਰੀ ਸੰਗਠਨ ਆਏ ਸੀ, ਉਹਨਾਂ ਨੇ ਜਾ ਕੇ ਸਰਕਾਰ ਤੱਕ ਪਹੁੰਚਾਉਣਗੇ, ਠੀਕ ਹੈ ਨਾ?
ਸਰ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦੇ 40 ਦਿਨ ਹੋ ਗਏ ਨੇ ਤੇ ਦਿਨ ਪ੍ਰਤੀ ਦਿਨ ਤਬੀਅਤ ਵਿਗੜਦੀ ਜਾ ਰਹੀ ਹੈ, ਤੇ ਕੇਂਦਰ ਸਰਕਾਰ ਨੂੰ ਨਹੀਂ ਚਾਹੀਦਾ ਵੀ ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਹੈਗੇ ਉਹਨਾਂ ਨਾਲ ਗੱਲਬਾਤ ਕਰਨਾ ਵੀ ਇਹਨਾਂ
ਮੈਂ ਕਿਹਾ ਜੀ, ਮੈਂ ਇਸ ਗੱਲ ਦੀ ਮੈਂ ਇਹੀ ਗੱਲ ਕਹੀ ਹੈ ਡੱਲੇਵਾਲ ਸਾਹਿਬ ਨੂੰ ਕਿ ਵੀ ਆਪਾਂ ਮਰਨ ਵਰਤ ਜਿਹੜਾ ਨਾ ਇਹ ਤਰੀਕਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ। ਆਪਾਂ ਗੱਲਾਂ ਮਨਵਾਉਣ ਦੇ ਤਰੀਕੇ ਹੋਰ ਵੀ ਬਥੇਰੇ ਹੈਗੇ ਆ। ਸੋ ਮੈਂ ਪ੍ਰਾਰਥਨਾ ਕਰਦਾ ਉਹਨਾਂ ਨੂੰ ਇਹ ਮਰਨ ਵਰਤੀ ਰਾਹ ਛੱਡ ਕੇ ਆਪਾਂ ਹੋਰ ਐਜੀਟੇਸ਼ਨ ਦਾ ਆਪਾਂ ਗੱਲ ਕਰੀਏ, ਉਹਦੇ ਬਾਰੇ ਗੱਲ ਆਪਾਂ ਗੱਲਬਾਤ ਕਰਨ ਦੇ ਨਾਲ ਹੀ ਮਸਲੇ ਹੱਲ ਹੁੰਦੇ, ਨਾ ਕਿ ਇੱਦਾਂ ਹੱਲ ਹੁੰਦੇ।
ਕਾਨੂੰਨ ਵਿਵਸਥਾ ਦੀ ਗੱਲ ਕੀਤੀ ਹੈ ਸਰ, ਯੂਪੀ 'ਚ ਤੁਹਾਡੀ ਸਰਕਾਰ ਹੈ, ਉੱਥੇ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ?
ਭਾਈ ਸਾਹਿਬ, ਤੁਸੀਂ ਪੰਜਾਬ ਦੀ ਤਾਂ ਚਿੰਤਾ ਕਰੋ, ਉੱਥੇ ਤਾਂ ਵਧੀਆ, ਯੂਪੀ ਦੀ ਵਧੀਆ, ਲਾਅ ਐਂਡ ਆਰਡਰ ਬੜੀਆ।
ਚੈਨਲ ਤੇ ਸਰ ਖਬਰ ਨਹੀਂ ਖੁੱਲਦੀ ਯੂਪੀ?
ਹੂੰ।
ਤੁਸੀਂ ਕਿਹੜੇ ਚੈਨਲ ਤੇ ਨਹੀਂ ਦੇਖੀ ਖਬਰ ਵੀ ਯੂਪੀ ਦਾ ਇਹ?
ਮੈਂ ਕਿਹਾ ਜੀ, ਪਹਿਲਾਂ ਪੰਜਾਬ ਦੀ ਗੱਲ ਕਰ ਲਈਏ ਭਾਈ ਸਾਹਿਬ, ਪੰਜਾਬ ਦੀ ਗੱਲ ਕਰੀਏ ਆਪਾਂ। ਆਪਾਂ ਪੰਜਾਬ ਦੇ ਬੈਠੇ ਹਾਂ, ਪੰਜਾਬ 'ਚ ਬੈਠੇ ਹਾਂ। ਹਾਂਜੀ।
ਐਮਐਸਪੀ ਨੂੰ ਲੈ ਕੇ।
ਹਾਂਜੀ।
ਐਮਐਸਪੀ ਲਗਾ 23 ਫਸਲਾਂ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਤੁਹਾਡੀ ਕੋਈ ਗੱਲਬਾਤ?
ਦੇਖੋ, ਉੱਥੇ ਹੁਣ ਹਰਿਆਣਾ ਦੇ ਵਿੱਚ ਸਟੇਟ ਗਵਰਨਮੈਂਟ ਨੇ 24 ਫਸਲਾਂ ਤੇ ਖੁਦ ਦੇਤੀ ਹੈਗੀ ਹੈ, ਤੇ ਆਪਣੇ ਮਾਨ ਸਾਹਿਬ ਵੀ ਇਸ ਗੱਲ ਤੇ ਧਿਆਨ ਕਰਨ ਕਿ ਵੀ ਐਮਐਸਪੀ ਦੇ ਉਹਨਾਂ ਜੇ 24 ਫਸਲਾਂ ਤੇ ਉਹ ਦੇ ਸਕਦੇ ਆ, ਇਹ ਕਿਉਂ ਨਹੀਂ ਦੇ ਸਕਦੇ? ਠੀਕ ਹੈ ਜੀ।
ਇੱਕ ਸਰ, ਆਪਣਾ ਪੰਜਾਬ ਪ੍ਰਧਾਨ ਨੂੰ ਲੈ ਕੇ ਚਰਚਾ ਹੋ ਰਹੀ ਹੈਗੀ ਆ, ਨਵੇਂ ਪ੍ਰਧਾਨ ਦਾ
ਬਦਲਣ ਦੀ ਗੱਲ ਚੱਲ ਰਹੀ ਹੈ ਜੀ।
ਦੇਖੋ, ਇਸ ਤਰ੍ਹਾਂ ਸਾਡਾ ਇਲੈਕਟੋਰਲ ਪ੍ਰੋਸੈਸ ਚੱਲਦਾ ਪਿਆ ਹੈਗਾ, ਉਹਦੇ ਵਿੱਚ ਨੈਚੁਰਲ ਹੈ ਪ੍ਰਧਾਨ ਵੀ ਨਵਾਂ ਆ ਜਾਏਗਾ, ਤੁਹਾਡੇ ਕੋਲ ਆਈ ਜਾਣਾ। ਮੈਂ ਕਿਹਾ ਜੀ, ਇਲੈਕਸ਼ਨ ਸਾਡਾ ਸਿਸਟਮ ਚੱਲਦਾ ਪਿਆ, ਆਲਰੇਡੀ ਮੈਂਬਰਸ਼ਿਪ ਹੋ ਰਹੀ ਹੈ, ਉਹਦੇ ਬਾਅਦ ਜਿਹੜਾ ਹੈਗਾ ਸਾਡੇ ਚੁਣਾਵ ਸ਼ੁਰੂ ਹੋ ਜਾਣੇ ਆ, ਉਹਦੇ ਬਾਅਦ ਪ੍ਰਦੇਸ਼ ਅਧਿਅਕਸ਼ ਦਾ ਚੁਣਾਵ ਹੋ ਬਿਲਕੁਲ ਜੀ, ਬਿਲਕੁਲ, ਬਿਲਕੁਲ ਬਦਲਿਆ
ਯਾਨੀ ਕਿ ਭਾਜਪਾ ਬਦਲ ਸਕਦੇ ਆ?
ਸਰ, ਇਹ ਵੀ ਚਰਚਾ ਹੋ ਰਹੀ ਹੈ ਵੀ ਜਿਹੜਾ ਪੰਜਾਬ ਪ੍ਰਧਾਨ ਹੁਣ ਚੁਣਿਆ ਜਾਊਗਾ ਵੀ ਕਾਂਗਰਸ ਪਾਰਟੀ ਦੇ ਜਿਹੜੇ ਆਏ ਹੈਗੇ ਉਹਨਾਂ ਵਿੱਚੋਂ।
ਜਾਏਗਾ। ਮੈਂ ਕਿਹਾ ਭਾਈ ਸਾਹਿਬ, ਜਿਹੜੇ ਆ ਗਏ, ਅੰਮਾ ਜਾਇਆ, ਅੰਮਾ ਘਰ ਆਇਆ, ਕਹਿੰਦੇ ਅੰਮਾ ਜਾਇਆ, ਤੋ ਸਾਡੇ ਹੁਣ ਪਾਰਟੀ ਦੇ ਚ ਹੈ, ਉਹ ਕਾਂਗਰਸ ਚੋਂ ਆਏ ਗਏ, ਖਤਮ ਇਤਿਹਾਸ ਹੋ ਗਿਆ। ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਸਾਥੀ ਹੈ, ਉਹ ਭਾਰਤੀ ਜਨਤਾ ਪਾਰਟੀ 'ਚ ਜਿਹੜਾ ਹੈਗਾ ਆਪਾਂ ਜ਼ਿੰਮੇਵਾਰੀਆਂ ਜਿਹੜੀਆਂ ਦਿੰਦੇ, ਭਾਰਤੀ ਜਨਤਾ ਪਾਰਟੀ ਦਾ ਹਿਰਦੇ ਬਹੁਤ ਵਿਸ਼ਾਲ ਔਰ ਬਹੁਤ ਸਪੇਸ ਹੈਗੀ ਹੈ ਇਹਦੇ ਵਿੱਚ।
ਸਰ, ਉਹ ਬੀਜੇਪੀ ਵਾਲੇ ਉਹਦੀ ਲੜਾਈ ਹੁੰਦੀ ਹੈ ਇੰਨੇ ਸਾਲਾਂ ਤੋਂ ਕਰ ਰਿਹਾ ਵੀ ਸਾਨੂੰ ਸਾਈਡ ਤੇ ਰੱਖ ਲਈ।
ਮੈਂ ਕਿਹਾ ਜੀ, ਗੱਲ ਇਹ ਹੈਗਾ, ਜਿੱਦਾਂ ਹਰ ਇੱਕ ਘਰ 'ਚ ਹੁੰਦਾ ਹੈ ਕਿ ਵੀ ਬੜਾ ਘਰ ਬਣਦਾ ਹੈ, ਤੇ ਉਹਦੇ ਵਿੱਚ ਨੈਚੁਰਲ ਮਾੜੀਆਂ ਮੋਟੀਆਂ ਕੋਈ ਗੱਲ ਹੁੰਦੀ ਹੈ ਵੀ ਹੈ, ਉਹ ਘਰ 'ਚ ਬਹਿ ਕੇ।